ਅਸੀਂ ਮਹੱਲਾ ਚੱਕ ਹਕੀਮ ਤੋਂ ਆਪਣੇ ਅੱਜ ਐਸ ਪੀ ਸਾਹਿਬ ਦੇ ਦਫ਼ਤਰ ਆਏ ਸੀ, ਜੋ ਕਿ ਸਾਡੇ ਮਹੱਲੇ ਵਿੱਚ ਸਤਨਾਮ ਸਿੰਘ ਨਾਂ ਦਾ ਵਿਅਕਤੀ, ਰਮਨਦੀਪ ਸਿੰਘ ਸਨ of Satnam Singh, ਧੱਕੇ ਨਾਲ ਫੈਕਟਰੀ ਲਗਾ ਰਿਹਾ। ਅਸੀਂ ਸਾਰੇ ਸੰਬੰਧਿਤ ਮਹਿਕਮਿਆਂ ਨੂੰ ਉਹਦੇ ਖਿਲਾਫ ਚਿੱਠੀਆਂ ਕੱਢੀਆਂ ਆ। ਉਹਦੇ ਕੋਲ ਕੋਈ ਵੀ ਮਨਜ਼ੂਰੀ ਨਹੀਂ ਹੈਗੀ, ਨਾ ਉਹਦੇ ਉਹਨੇ ਕੋਈ ਨਕਸ਼ਾ ਪਾਸ ਕਰਾਇਆ, ਨਾ ਉਹਨੇ ਕੋਈ ਪੁੱਡਾ ਵਾਲਿਆਂ ਤੋਂ ਮਨਜ਼ੂਰੀ ਲਈ ਆ, ਨਾ ਕੋਈ ਫੈਕਟਰੀ ਡਾਇਰੈਕਟਰ ਦੀ ਮਨਜ਼ੂਰੀ ਲਈ ਆ। ਉਹ ਧੱਕੇ ਨਾਲ ਹੀ ਫੈਕਟਰੀ ਉੱਥੇ ਲਗਾ ਰਿਹਾ, ਜਦ ਕਿ ਉੱਥੇ ਸੌ ਸਾਲ ਤੋਂ ਉੱਥੇ ਸੌ ਸਾਲ ਤੋਂ ਘਰ ਬਣੇ ਹੋਏ ਹਨ। ਅਤੇ ਅਸੀਂ ਵੀ ਉੱਥੇ ਜਿੰਨੇ ਜਿੰਨੇ ਗਰੀਬ ਜਾਂ ਆਪਣੇ ਬੰਦੇ ਉੱਥੇ ਰਹਿੰਦੇ ਆ, ਚਾਲੀ ਪੰਜਾਹ ਜਿਹੜੇ ਘਰ ਆ, ਉਹ ਨਾਲ ਹੀ ਉਹਦੇ ਗੁਰਦੁਆਰਾ ਆ, ਨਾਲ ਹੀ ਉਹਦੇ ਇੱਕ ਮੰਦਰ ਆ, ਨਾਲ ਹੀ ਉਹਦੇ ਆਪਣੇ ਕਮਰਾ ਨਹਿਰੂ ਸਕੂਲ ਪੈਂਦਾ ਅਤੇ ਉਹ ਬਿਲਕੁਲ ਚਾਹਲ ਨਗਰ ਦੇ ਬਿਲਕੁਲ ਨਾਲ ਪੈਂਦਾ।
ਕਾਲਜ
ਇਹ ਜਿਹੜਾ ਸਾਡਾ ਰਿਹਾਇਸ਼ੀ ਏਰੀਆ ਆ, ਉਹ ਜਿਹੜਾ ਇੱਥੇ ਧੱਕਾ ਨਾ ਕਰੇ, ਫੈਕਟਰੀ ਆਪਣੀ ਹੋਰ ਪਾਸੇ ਲੈ। ਜਿਹੜੀਆਂ ਅਸੀਂ ਦਰਖਾਸਤਾਂ ਦਿੱਤੀਆਂ, ਉਹ ਉਹਦੇ 'ਤੇ ਪੁੱਡਾ ਮਹਿਕਮੇ ਵਾਲਿਆਂ ਪੜਤਾਲ ਕਰਕੇ ਮੌਕਾ ਦੇਖ ਕੇ ਇਹਦੀ ਫੈਕਟਰੀ ਦਾ ਕੰਮ ਰੋਕ ਦਿੱਤਾ ਆ।
ਗਏ ਆ ਉੱਥੇ ਸਟੈਪ
ਜਿਹੜਾ ਫੈਕਟਰੀ ਨੂੰ ਕਾਨੂੰਨਨ ਤੌਰ 'ਤੇ ਜਿਹੜਾ ਰਸਤਾ ਜਾਣਾ ਚਾਹੀਦਾ, ਉਹ ਘੱਟੋ ਘੱਟ ਛੇ ਕਰਮ ਦਾ ਚਾਹੀਦਾ, ਜਦ ਕਿ ਇਹ ਜਿਹੜਾ ਰਸਤਾ ਆ ਕੱਚਾ ਆ ਔਰ ਸਰਕਾਰੀ ਨਹੀਂ ਹੈ।
ਜਿਹਦੇ
ਇਹ ਸਿਰਫ ਸੋਲਾਂ ਫੁੱਟ, ਪੰਦਰਾਂ ਸੋਲਾਂ ਫੁੱਟ ਦਾ ਰਸਤਾ ਆ, ਜਦ ਕਿ ਇੱਧਰ ਨੂੰ ਸਕੂਲ ਦੀਆਂ ਬੱਸਾਂ ਵੀ ਲੰਘਦੀਆਂ ਅਤੇ ਇੱਧਰ ਹੋਰ ਆਪਣੇ
ਦੋ ਕਦਮ ਹੈ।
ਮਹੱਲੇ ਵਿੱਚ ਕੋਈ ਵੀ ਦੁਰਘਟਨਾ ਹੁੰਦੀ ਆ, ਐਂਬੂਲੈਂਸ
ਮੁਹੱਲੇ ਦੇ ਵਿੱਚ ਕੋਈ ਐਂਬੂਲੈਂਸ ਕਿੱਦਾਂ ਲੰਘਣੀ ਆ, ਫਾਇਰ ਬ੍ਰਿਗੇਡ ਕਿੱਦਾਂ ਲੰਘਣੀ ਆ? ਇਹਦੇ ਵਿੱਚ ਜਿੱਦਾਂ ਮਤਲਬ ਇਹ ਸਾਰਾ ਹੀ ਧੱਕਾ ਕਰਨ ਡਿਆ। ਠੀਕ ਹੈ ਜੀ। ਇਹ ਸਰਕਾਰੀ ਰਾਹ ਨਹੀਂ ਹੈਗਾ। ਇਹ ਜਿਹੜਾ ਜ਼ਿਮੀਂਦਾਰਾਂ ਨੇ ਆਪਣੇ ਖੇਤਾਂ ਲਈ ਰਸਤਾ ਕੱਚਾ ਛੱਡਿਆ ਸੀਗਾ, ਅਜੇ ਕੱਚਾ ਹੀ ਆ ਉਹ ਰਾਹ। ਜਿੱਥੇ ਫੈਕਟਰੀ ਲੱਗਦੀ ਆ, ਉਹ ਰਸਤਾ ਪੱਕਾ ਚਾਹੀਦਾ ਔਰ ਰਸਤਾ ਉਹ ਘੱਟੋ ਘੱਟ ਛੇ ਕਰਮ ਦਾ ਚਾਹੀਦਾ ਅਤੇ ਜੋ ਇਹ ਕਰ ਰਿਹਾ ਸਾਰਾ ਹੀ ਧੱਕਾ ਕਰਦਾ। ਅਤੇ ਸਾਡੀ ਬੇਨਤੀ ਆ ਕਿ ਇਹਦੇ 'ਤੇ ਮਤਲਬ ਇਹਨੂੰ ਮਤਲਬ ਰੋਕਿਆ ਜਾਵੇ। ਠੀਕ ਹੈ ਜੀ।
ਮੇਰੀ ਬੇਨਤੀ ਇਹ ਆ, ਜੇ ਦਰਖਾਸਤ ਅਸੀਂ ਦਿੰਦੇ ਹਾਂ ਜਾਂ ਕੋਈ ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ, ਤਾਂ ਸਾਡੇ ਮੁਹੱਲੇ ਵਾਲੇ ਜੇ ਜੇ ਕੋਈ ਵੀ ਬੰਦਾ ਉਹਨੂੰ ਧਮਕੀ ਦਿੰਦਾ ਉਹਨੂੰ ਕੋਈ, ਹਾਂ, ਸਤਨਾਮ ਸਿੰਘ ਅਰਸੀ ਜਿਹੜਾ ਹੈਗਾ ਜਾਂ ਉਹਦਾ ਮੁੰਡਾ ਆ, ਉਹ ਸਾਡੇ ਮੁਹੱਲੇ ਵਾਲੇ ਨੂੰ, ਕੋਈ ਵੀ ਘਰ ਪਰਿਵਾਰ ਹੈਗਾ, ਉਹਨੂੰ ਧਮਕੀ ਦਿੰਦਾ ਜੇ ਤੁਸੀਂ ਸਾਡੇ ਬਰਖਿਲਾਫ ਆਵਾਜ਼ ਨਹੀਂ ਚੱਕਣੀ ਆ, ਨਹੀਂ ਤਾਂ ਤੁਹਾਨੂੰ ਦੇਖ ਲਵਾਂਗੇ।
ਸਤਨਾਮ ਸਿੰਘ ਅਰਸ਼ੀ।
ਇਸ ਕਰਕੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਤੋਂ, ਜੇ ਧਿਆਨ ਦਿੱਤਾ ਜਾਵੇ ਇਸ ਗੱਲ ਤੇ, ਜੇ ਇੰਡਸਟਰੀ ਇੱਥੇ ਨਾ ਲੱਗੇ। ਠੀਕ ਹੈ, ਅਸੀਂ ਕਹਿੰਦੇ ਕਿਸੇ ਹੋਰ ਪਾਸੇ ਲੈ ਜਾਓ ਤੁਸੀਂ, ਚਾਹੇ ਕਲੋਨੀ ਕੱਟ ਕੇ ਵੇਚੋ ਇਹਨੂੰ, ਚਾਹੇ ਤੁਸੀਂ ਰਹਿਸ ਬਣਾਓ, ਰਿਹਾਇਸ਼ੀ ਇਲਾਕਾ ਆ। ਇਸ ਹਾਂ, ਚਾਲੀ ਪੰਜਾਹ ਘਰ ਹੈਗੇ ਸਾਡੇ, ਸਭ ਗਰੀਬ ਜਨਤਾ ਉੱਥੇ ਪੰਜ ਪੰਜ ਮਰਲਾ, ਦਸ ਦਸ ਮਰਲਾ ਲੈ ਕੇ ਆਪਣਾ ਮਕਾਨ ਬਣਾ ਕੇ।
ਸਾਡੇ ਚਾਲੀ ਪੰਜਾਹ ਘਰ ਬਣੇ ਆ।
ਇਸ ਕਰਕੇ ਆਉਣ ਵਾਲੇ ਟਾਈਮ ਲਈ ਇਹ ਬੇਨਤੀ ਹੈ ਪ੍ਰਸ਼ਾਸਨ ਤੋਂ, ਇਸ 'ਤੇ ਧਿਆਨ ਦਿੱਤਾ ਜਾਵੇ।
ਜਿੱਥੇ ਇੰਡਸਟਰੀ ਲਾਉਣ ਲੱਗਾ ਆ, ਅਸੀਂ ਕਹਿੰਦੇ ਉੱਥੇ ਪੱਚੀ ਤੀਹ ਘਰ ਹੈਗੇ, ਲੋਕਾਂ ਨੇ ਪੰਜ ਪੰਜ ਮਰਲੇ ਲੈ ਕੇ ਬਣਾਏ ਆ ਮਕਾਨ, ਉਹਨਾਂ ਦੇ ਜਨਰੇਸ਼ਨ ਵਾਸਤੇ ਇੰਡਸਟਰੀ ਇੱਥੇ ਨੁਕਸਾਨਦਾਇਕ ਆ, ਇਸ ਕਰਕੇ ਇੰਡਸਟਰੀ ਨਾ ਲਾਵੇ, ਠੀਕ ਹੈ ਨਾ। ਧੂੰਆਂ ਹੋਣਾ, ਪ੍ਰਦੂਸ਼ਣ ਹੋਣਾ, ਇਸ ਕਰਕੇ ਸਾਡੀ ਬੇਨਤੀ ਹੈ ਐਸ ਪੀ ਸਾਹਿਬ ਤੋਂ ਜੇ ਇਹ ਨਾ ਲਾਇਆ ਜਾਵੇ।
ਸਾਡੇ ਮੁਹੱਲੇ ਚੱਕ ਹਕੀਮ ਫਗਵਾੜਾ ਵਿੱਚ ਇੱਕ ਗੈਰ ਕਾਨੂੰਨੀ ਤੌਰ 'ਤੇ ਇਹ ਫੈਕਟਰੀ ਲਾਈ ਜਾ ਰਹੀ ਹੈ। ਜਦੋਂ ਅਸੀਂ ਉਸ ਦਾ ਵਿਰੋ ਵਿਦਰੋਹ ਕਰਦੇ ਹਾਂ ਅਤੇ ਉਹ ਸਾਨੂੰ ਕਈ ਤਰ੍ਹਾਂ ਦੀਆਂ ਸਾਡੇ 'ਤੇ ਦਰਖਾਸਤਾਂ ਦੇ ਦਿੰਦਾ ਆ ਕਿ ਸਤਨਾਮ ਸਿੰਘ ਅਰਸ਼ੀ ਜਿਹੜਾ ਹੈ ਕਿ ਇਹ ਮੈਂ ਨਹੀਂ ਮੈਂ ਲਾਵਾਂਗਾ ਫੈਕਟਰੀ। ਅਸੀਂ ਸਰਕਾਰ ਅੱਗੇ ਇਹ ਅਪੀਲ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਤਾਂ ਇਸ ਦੀ ਫੈਕਟਰੀ ਲੱਗਣ 'ਤੇ ਨੂੰ ਮਨਾਹੀ ਕੀਤੀ ਜਾਵੇ, ਬੰਦ ਕੀਤਾ ਜਾਵੇ।
ਨਾ ਲੱਗੇ ਵੀ ਹੋਰ ਸਾਰਿਆਂ ਦਾ ਭਲਾ ਆ, ਨਜਾਇਜ਼ ਆ। ਜਿੱਦਾਂ ਗਰੀਬਾਂ ਨੇ ਬਹੁਤ ਉੱਥੇ ਮਤਲਬ ਪੰਦਰਾਂ ਵੀਹ ਘਰ ਜਿੱਦਾਂ ਬਣਾਏ ਆ, ਚਾਰ ਚਾਰ ਪੰਜ ਪੰਜ ਮਰਲੇ ਲੈ ਕੇ।